ਹਰ ਹਾਲਤ ਵਿੱਚ ਪ੍ਰਾਪਤ ਹੋਣੀਆਂ, ਹਾਸਲ ਹੋਣੀਆਂ, ਕਿਉਂਕਿ ਹਿੰਦੁਸਤਾਨ 'ਚ ਡੈਮੋਕ੍ਰੇਸੀ ਹੈ, ਇੱਥੇ ਡਿਕਟੇਟਰਸ਼ਿਪ ਨਹੀਂ ਹੈ, ਇੱਥੇ ਰਾਜਸ਼ਾਹੀ ਨਹੀਂ ਹੈ, ਡਰ ਦੀ ਲੋੜ ਨਹੀਂ। ਅੱਜ ਜੇ ਭਗਵੰਤ ਮਾਨ ਨੂੰ ਅਸੀਂ ਹੀ ਲਿਆਂਦਾ, ਮੈਂ ਇਹ ਕਹਿੰਦੇ ਨੇ ਟ੍ਰੇਡ ਯੂਨੀਅਨ ਵਾਲੇ ਨੇ ਲਿਆਂਦਾ, ਕਿਉਂਕਿ ਅਸੀਂ ਮਹਿਸੂਸ ਕੀਤਾ ਕਿ ਪਿਛਲੇ ਸਮੇਂ ਜਿੱਡੇ ਹਮਲੇ ਸਾਡੇ ਤੇ ਹੋਏ ਆ, ਖਾਸ ਕਰ ਜਿਹੜੀ ਮੋਦੀ ਸਰਕਾਰ ਨਾਲ ਹਮਲਾ ਕੀਤਾ, ਆ ਜਿਹੜਾ ਪੈਨਸ਼ਨ ਦਾ ਹਮਲਾ ਸਭ ਤੋਂ ਵੱਡਾ ਹੈ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਹੀ ਜਿਹੜੀ ਹੈ ਉਹ ਪੁਰਾਣੀ ਪੈਨਸ਼ਨ ਖੋਹ ਕੇ ਨਵੀਂ ਪੈਨਸ਼ਨ ਲਾਗੂ ਕੀਤੀ ਸੀ, ਨਵੀਂ ਤੋਂ ਹੁਣ ਯੂਨਾਈਟਿਡ ਜਿਹੜੀ ਹੈ ਨਵੀਂ।
ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਸਾਰੇ ਹੀ ਪਿੱਟੋ, ਹਾਏ ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੜਤਾਲੀ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜਤਾਲ ਤੇ ਭੱਜਣ ਵਾਲੇ ਗਦਾਰ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੱਕੀ ਭਰਤੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਏ ਖਾ ਗਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗ ਕਰਨ ਤੋਂ ਭੱਜਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਂਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ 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 ਹਾਏ। ਬਿਜਲੀ ਮੰਤਰੀ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦਾ ਸੀਐਮਡੀ ਬਲਦੇਵ ਸਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਸਮਝੌਤੇ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪਾਵਰਕਾਮ ਦੀ ਚੋਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜਤਾਲੀ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਦਾਰਾਂ ਦਾ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕਾਮੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਮੰਨ ਕੇ ਲਾਗੂ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਬਾਤ ਤੋਂ ਭੱਜਦੀ ਸਰਕਾਰ ਮੁਰਦਾਬਾਦ,
ਇੱਕ ਪਾਸੇ ਤਾਂ ਦੀਆਂ ਸਹੂਲਤਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਹਾਂ, ਬਿਲਕੁਲ, ਇਹ ਗੱਲ ਬਿਲਕੁਲ ਤੁਹਾਡੀ ਕਲੀਅਰ ਹੈ ਕਿ ਪੰਜਾਬ ਸਰਕਾਰ ਵੱਲੋਂ ਫੋਕੇ ਜਿਹੜੀ ਮਾਰਕੇਬਾਜ਼ੀ ਹੈ, ਉਹ ਮਾਰਨ ਵਾਸਤੇ ਅੱਜ ਵੱਡੇ ਵੱਡੇ ਜਿਹੜੇ ਹੈ ਆਪਣੇ ਇਸ਼ਤਿਹਾਰ ਹੈ, ਉਹ ਲਗਾਏ ਜਾ ਰਹੇ ਹਨ। ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰ ਦੇ ਹਵਾਲੇ ਕਰਕੇ ਲੋਕਾਂ ਨੂੰ ਸਸਤੀ ਬਿਜਲੀ ਦੇਵਾਂਗੇ, ਪਰ ਹਕੀਕਤ ਦੇ ਵਿੱਚ ਜਿਹੜੇ ਬਿਜਲੀ ਬੋਰਡ ਦੇ ਅੰਦਰ ਘੱਟ ਗਿਣਤੀ 'ਚ ਕੰਮ ਕਰਦੇ ਸਟਾਫ ਦੀ ਤਰਸਯੋਗ ਹਾਲਤ ਹੈ, ਉਹਦੇ ਵੱਲ ਕੁਝ ਵੀ ਨਹੀਂ ਦੇਖਿਆ ਜਾਂਦਾ, ਉਸ ਵੱਲ ਕੁਝ ਵੀ ਨਹੀਂ ਸੋਚਿਆ ਜਾਂਦਾ, ਜਿਸ ਦੇ ਮਜਬੂਰੀ ਬਸ ਜਿਹੜੇ ਸਾਡੇ ਕਾਮੇ ਹੈ ਉਹ ਮੌਤ ਦੇ ਮੂੰਹ 'ਚ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੀਆਂ ਪ੍ਰਮੁੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਜਿਹੜੀਆਂ ਬਿਜਲੀ ਬੋਰਡ ਦੇ ਅੰਦਰ ਤਿੰਨ ਪ੍ਰਮੁੱਖ ਜਥੇਬੰਦੀਆਂ ਨੇ, ਜੁਆਇੰਟ ਫੋਰਮ, ਪੰਜਾਬ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੇਈ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜੋ ਸਾਡੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਬਾਰ-ਬਾਰ ਮੰਗ ਚੁੱਕੇ ਨੇ, ਮੰਨਣ ਦੇ ਬਾਵਜੂਦ ਵੀ ਇਹ ਜਿਹੜੇ ਨਹੀਂ ਮੰਨ ਰਹੇ, ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਿਜਲੀ ਬੋਰਡ ਦਾ ਕਰਮਚਾਰੀਆਂ ਦਾ ਭਵਿੱਖ ਹੈ, ਉਹ ਕਿਸ ਤਰ੍ਹਾਂ ਦਾ ਹੋਵੇਗਾ।
ਨੂੰ ਕੀ ਦਿੱਕਤਾਂ ਆ ਰਹੀਆਂ ਨੇ, ਕਿਸ ਤਰ੍ਹਾਂ ਦੇ ਜਿਹੜੇ ਅੱਜ ਧਰਨੇ ਆ?
ਪੈਨਸ਼ਨਾਂ ਨੂੰ ਪਿਛਲੇ ਲੰਬ ਕਾਫੀ ਲੰਬੇ ਸਮੇਂ ਤੋਂ ਲੈ ਕੇ ਡੀਏ ਜਾਮ ਕਰੀ ਬੈਠੀ ਹੈ ਸਰਕਾਰ। ਲਗਾਤਾਰ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਹੈ, ਡੀਏ ਜਿਹੜਾ ਕਰੋੜ ਲੱਖਾਂ ਰੁਪਈਆ ਜਿਹੜਾ ਉਹਦਾ ਕੋਈ ਏਰੀਅਰ ਨਹੀਂ ਦਿੱਤਾ ਜਾ ਰਿਹਾ। ਪੇ ਕਮਿਸ਼ਨ ਦੀ ਰਿਪੋਰਟ ਲਾਗੂ ਹੋਈ ਹੈ, ਉਹਦਾ ਕੋਈ ਏਰੀਅਰ ਨਹੀਂ ਦਿੱਤਾ ਗਿਆ ਔਰ ਪੈਨਸ਼ਨਾਂ ਨਾਲ ਇੱਕ ਬਹੁਤ ਵੱਡਾ ਧੋਖਾ ਕਰਿਆ ਗਿਆ। ਦੋ ਪੁਆਇੰਟ ਉਨਾਹਠ ਦਾ ਜਿਹੜਾ ਫਾਰਮੂਲਾ ਉਹ ਹੁਣ ਤੱਕ ਲਾਗੂ ਨਹੀਂ ਕਰਿਆ ਗਿਆ। ਸੋ ਇਸ ਕਰਕੇ ਜਿਹੜੀ ਹੈ ਪੈਨਸ਼ਨ ਅਤੇ ਮੁਲਾਜ਼ਮਾਂ ਦੀ ਇਹ ਮਜਬੂਰੀ ਬਣ ਗਈ ਵੀ ਜਿਹੜੀ ਹੈ ਸਰਕਾਰ ਹੈ ਗੱਲਬਾਤ ਤੋਂ ਲਗਾਤਾਰ ਭੱਜ ਰਹੀ ਹੈ ਔਰ ਜਿਹੜੇ ਮੁਲਾਜ਼ਮ ਨੂੰ ਮਜਬੂਰੀ ਬਸ ਜਿਹੜਾ ਐਜੀਟੇਸ਼ਨ ਦੇ ਰਸਤੇ ਅਖਤਿਆਰ ਕਰਨੇ ਪੈ ਰਹੇ ਹੈ। ਔਰ ਲਗਾਤਾਰ ਜਿਹੜੀ ਸਰਕਾਰ ਹੈ ਅੱਜ ਗੱਲਬਾਤ ਕਰਨ ਦੀ ਬਜਾਏ ਝੂਠੇ ਜਿਹੜੇ ਹੈ ਪਰਚੇ ਦਰਜ ਕਰ ਰਹੀ ਹੈ ਔਰ ਐਸਮਾ ਵਰਗੀਆਂ ਜਿਹੜੀਆਂ ਧਮਕੀਆਂ ਦੇ ਰਹੇ ਹੈ। ਔਰ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਜਿਹੜੀਆਂ ਜਾਇਜ਼ ਮੰਗਾਂ ਹੈ, ਤੁਰੰਤ ਟੇਬਲ ਟਾਕ ਦੇ ਉੱਤੇ ਮੀਟਿੰਗ ਸੱਦ ਕੇ ਉਹਦੇ ਮਸਲੇ ਹੱਲ ਕਰੇ ਜਾਣ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਠੀਕ ਹੋਵੇ। ਨਹੀਂ ਤਾਂ ਵੀ ਜਿਹੜੇ ਲੋਕ ਹੈ ਮਜਬੂਰੀ ਬਸ ਲੜਾਈ ਤੋਂ ਬਿਨਾਂ ਹੋਰ ਉਹਨਾਂ ਦੇ ਕੋਲ ਚਾਰਾ ਨਹੀਂ ਹੋਊਗਾ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਦਾ ਜਿਹੜਾ ਪੰਜਾਬ ਸਰਕਾਰ ਨੂੰ ਸਾਹਮਣਾ।
ਅ, ਹੜਤਾਲ ਦਾ ਕੀ ਮਕਸਦ?
ਮੈਂ ਨਰਿੰਦਰ ਸੈਣੀ, ਜਨਰਲ ਸੈਕਟਰੀ, ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਪੰਜਾਬ। ਅ, ਅਸੀਂ ਅੱਜ ਬਿਜਲੀ ਕਰਮਚਾਰੀ ਦੇ ਮੰਗਾਂ ਦੇ ਉੱਤੇ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਨੇ ਔਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪਿਛਲੇ ਦਿਨੀ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ ਦੇ ਆਗੂਆਂ ਨਾਲ ਗੱਲਬਾਤ ਕੀਤੀ ਸੀ। ਉਹਨਾਂ ਮੰਗਾਂ ਦੇ ਉੱਤੇ ਇਕੱਤੀ ਸੱਤ ਨੂੰ ਮ- ਗੱਲਬਾਤ ਹੋਈ ਹੈ। ਉਹ ਗੱਲਬਾਤ ਦੇ ਉੱਤੇ ਪਾਵਰਕਾਮ ਦੀ ਮੈਨੇਜਮੈਂਟ ਤੇ ਪਾਵਰ ਅ, ਪੰਜਾਬ ਸਰਕਾਰ ਨੇ ਉਹ ਲਾਗੂ ਨਹੀਂ ਕੀਤੀਆਂ। ਉਹਦੇ ਅ, ਰੋਸ ਵਜੋਂ ਅਸੀਂ ਅੱਜ ਜਿਹੜੀ ਹੈਗੀ ਰੋਪੜ ਸਰਕਲ ਦੇ ਕਾਮੇ ਅ, ਪਹਿਲਾ ਦਿਨ ਜੋ ਸਾਡੀ ਮਾਸ ਲੀਵ ਹੈ, ਉਹ ਉਹਦੇ ਉੱਤੇ ਬੈਠੇ ਰੈਲੀ ਧਰਨਾ ਮੁਜ਼ਾਹਰਾ ਕਰ ਰਹੇ ਹਾਂ ਔਰ ਪੰਜਾਬ ਦੀ ਸਰਕਾਰ ਦੇ ਖਿਲਾਫ ਜੋ ਐਜੀਟੇਸ਼ਨ ਅਸੀਂ ਪਾਵਰਕਾਮ ਦੀ ਮੈਨੇਜਮੈਂਟ ਦੇ ਖਿਲਾਫ ਵਿੱਢੀ ਹੈ, ਉਹਨੂੰ ਦਸ ਤਰੀਕ ਤੋਂ ਲਾ ਕੇ ਬਾਰਾਂ ਤੱਕ ਲਾਗੂ ਕਰਾਂਗੇ। ਅਗਰ ਪਾਵਰ ਦੀ ਮੈਨੇਜਮੈਂਟ ਨੇ ਪਾਵਰ ਅ, ਪੰਜਾਬ ਸਰਕਾਰ ਦੇ ਵੀ, ਅ, ਮਹਿਕਮਾ, ਅ, ਪੰਜਾਬ ਸਰਕਾਰ ਨੇ ਇਹ ਸਾਡੀ ਮੰਗ ਲਾਗੂ ਨਾ ਕੀਤੀ ਤਾਂ ਨਿਸ਼ਚਿਤ ਤੌਰ ਦੇ ਉੱਤੇ ਅਸੀਂ ਜਿਹੜੀ ਹੈਗੀ ਮਾਸ ਲੀਵ ਵਧਾਉਣ ਦੇ ਲਈ ਮਜਬੂਰ ਹੋਵਾਂਗੇ।
ਅ, ਜਿਹੜਾ ਕਿ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਲਈ ਸਰਕਾਰ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ।
ਅਸੀਂ ਇਹ ਸਮਝਦੇ ਹਾਂ ਕਿ ਨਿਰੋਲ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਪਹਿਲਾ ਹੀ ਦਿਨ ਕੋਈ ਮਾਸ ਲੀਵ ਤੇ ਨਹੀਂ ਗਏ। ਅਸੀਂ ਸਬ ਡਿਵੀਜ਼ਨਾਂ ਦੇ ਵਿੱਚ ਰੈਲੀਆਂ ਕੀਤੀਆਂ, ਡਿਵੀਜ਼ਨਾਂ ਦੀਆਂ ਰੈਲੀਆਂ ਕੀਤੀਆਂ, ਸਰਕਲਾਂ ਦੀ ਰੈਲੀਆਂ ਕੀਤੀਆਂ, ਹੈੱਡ ਆਫਿਸ ਤੇ ਧਰਨਾ ਮਾਰਿਆ। ਧਰਨਾ ਮਾਰਨ ਤੋਂ ਬਾਅਦ ਪਾਵਰ ਦੀ ਮੈਨੇਜਮੈਂਟ ਨੂੰ ਕਿਹਾ ਕਿ ਪੰਜਾਬ ਦੇ ਬਿਜਲੀ ਕਰਮਚਾਰੀ ਬੜੇ ਮੁਸ਼ਕ ਬੜੇ ਮਾੜੇ ਸਮੇਂ ਚੋਂ ਗੁਜ਼ਰ ਰਹੇ ਹਨ, ਹਰ ਰੋਜ਼ ਦੋ ਤਿੰਨ ਮੌਤਾਂ ਹੋ ਰਹੀਆਂ ਔਰ ਜਿੱਥੇ ਤੁਸੀਂ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਰਾਸ਼ੀ ਜਿਹੜੀ ਵਧਾ ਦਿਓ, ਉੱਥੇ ਨਾਲ ਦੀ ਨਾਲ ਜਿਹੜੀਆਂ ਮੰਗਾਂ ਸਾਡੀਆਂ ਬਣਦੀਆਂ, ਜਿਹਨਾਂ 'ਚ ਨਵੀਂ ਭਰਤੀ ਹੈ ਔਰ ਸਾਡੇ ਸਕੇਲ ਹੈ, ਸਾਡਾ ਏਰੀਅਰ ਹੈ, ਡੀਏ ਹੈ, ਇਹ ਸਾਰੀਆਂ ਮੰਗਾਂ ਦੇ ਉੱਤੇ ਤੁਸੀਂ ਜਿਹੜਾ ਹੈਗਾ ਫੌਰੀ ਅਮਲ ਕਰੋ। ਲੇਕਿਨ ਉਹਨਾਂ ਨੇ ਗੱਲਬਾਤ ਕੀਤੀ ਹੈ ਪਰ ਅਮਲ ਨਹੀਂ ਕੀਤਾ, ਜਿਸ ਕਾਰਨ ਜਿਹੜੀ ਇਹ ਸਰਕਾਰ ਹੀ ਇਸ ਸਾਰੇ ਦੇ ਲਈ ਜ਼ਿੰਮੇਵਾਰ ਹੈ, ਪਾਵਰਕਾਮ ਦੀ ਮੈਨੇਜਮੈਂਟ ਜ਼ਿੰਮੇਵਾਰ ਹੈ, ਕਿਉਂਕਿ ਜਦੋਂ ਕੋਈ ਗੱਲ ਦੀ ਗੱਲਬਾਤ ਰਾਹੀਂ ਕੋਈ ਫੈਸਲਾ ਹੋ ਜਾਂਦਾ, ਉਹਨੂੰ ਲਾਗੂ ਕਰਨਾ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਹੈ। ਜੇ ਇਹ ਲਾਗੂ ਨਹੀਂ ਕਰਦੇ ਤੇ ਜੇ ਹੁਣ ਇਹ ਜਿਹੜੀ ਮਾਸ ਲੀਵ ਤੇ ਪੰਜਾਬ ਦੇ ਕਰਮਚਾਰੀ ਗਏ ਹੈ, ਅਗਰ ਇਹਨਾਂ ਦਿਨਾਂ ਵਿੱਚ ਬਿਜਲੀ ਦੀਆਂ ਸ਼ਿਕਾਇਤਾਂ ਵਧਦੀਆਂ ਹੈ ਔਰ ਬਿਜਲੀ ਜਿਹੜੀ ਨਹੀਂ ਚੱਲਦੀ, ਤਾਂ ਉਹਦੇ ਲਈ ਪੰਜਾਬ ਦੀ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਜ਼ਿੰਮੇਵਾਰ ਹੈ।